ਦੁਆਬੇ ਦੇ ਬੰਦੇ ਜਾਣਦੇ ਆ, ਜਿਹੜਾ ਵੀ ਆਪਣੇ ਨਾਲ ਕੋਈ ਜਲੰਧਰ ਤੋਂ ਹੁਸ਼ਿਆਰਪੁਰ ਤੋਂ ਆਇਆ, ਉਹਨੇ ਜਦੇ ਬੁੱਝਣਾ। ਮੈਂ ਸਸਪੈਂਸ ਰੱਖੂੰਗਾ, ਠੀਕ ਹੈ ਜੀ, ਉਹ ਉਹਨਾਂ ਨੇ ਆਪੇ ਸਾਰੀ ਕਹਾਣੀ ਦੱਸ ਦੇਣੀ ਹੈ।
ਹੂੰ ਜੀ। ਹੂੰ ਹੂੰ
ਇੱਥੋਂ ਦਾ ਇੱਕ ਤੁਣਕ ਮਜਾਜ਼ੀ ਆਸ਼ਕ ਮਜਾਜ਼ੀ ਅਫਸਰ ਹੈ,
ਜੀ ਜੀ।
ਉਹਦੇ ਕਿੱਸੇ ਬੜੇ ਬੜੇ ਬਦਨਾਮ ਨੇ। ਇੱਕ ਵਾਰੀ ਇੱਕ ਸ਼ਰਾਬ ਦਾ ਤਸਕਰ ਖੁਦ ਹੀ ਆ ਗਿਆ, ਕਹਿੰਦਾ ਮੈਂ ਸ਼ਰਾਬ ਦਾ ਤਸਕਰ ਹਾਂ।
ਹੂੰ
ਉਹ ਕਹਿੰਦਾ ਕਿ ਪਹਿਲਾਂ ਤਾਂ ਮੈਨੂੰ ਧੰਦੇ 'ਚ ਵਾੜਿਆ ਸੂ, ਹੁਣ ਮੁੜ ਕੇ ਮੇਰੀ ਜਨਾਨੀ ਖੋਹ ਕੇ ਲੈ ਗਿਆ, ਮਰ ਜਾਣਾ।
ਹੋ
ਇਹ 2011-12 ਚ ਪ੍ਰੈਸ ਕਾਨਫਰੰਸ ਹੋਈ, ਠੀਕ ਹੈ ਜੀ।
ਜੀ।
ਮੈਂ ਤੁਹਾਨੂੰ ਦੱਸ ਰਿਹਾ ਕਿ ਪੁਲਿਸ ਮਹਿਕਮੇ 'ਚ ਕਿਸ ਤਰ੍ਹਾਂ ਦੇ ਨੇ ਠਰਕੀ ਠੋਏ।
ਹੂੰ ਜੀ ਜੀ।
ਅੱਛਾ, ਉਹ ਤੋਂ ਬਾਅਦ ਇੱਕ ਹੋਰ ਜਨਾਨੀ ਆ ਗਈ ਸਭ ਦੇ ਸਾਹਮਣੇ, ਇਹ ਉਹਦੇ ਮਗਰ ਲੱਗਾ, ਉਹ ਬੜਾ ਰੌਲਾ ਪਿਆ, ਉਹਦੇ ਘਰ ਵਾਲੇ ਨੇ ਦੋਸ਼ ਲਾਏ।
ਹੂੰ ਜੀ।
ਇੱਕ ਵਾਰੀ ਉਹ ਇੱਕ ਫਲੈਟ 'ਚ ਫੜਿਆ ਗਿਆ, ਉਦੋਂ ਰੌਲਾ ਪਿਆ। ਇੱਕ ਹੋਟਲ ਦਾ ਕਬਜ਼ਾ ਲੈਣ ਚਲਾ ਗਿਆ, ਉੱਥੇ ਰੌਲਾ ਪਿਆ।
ਕਿਆ
ਗੱਲ 19 ਦੀ ਆ ਸ਼ਾਇਦ, 3 ਸਾਲ ਪਹਿਲਾਂ 307 ਚ ਇਹਨੂੰ ਸਮਨਿੰਗ ਵੀ ਹੋ ਗਈ।
ਹੂੰ ਜੀ।
ਤੇ ਆ ਥੋੜਾ ਸਮਾਂ ਪਹਿਲਾਂ ਜਲੰਧਰ ਦੇ ਇੱਕ ਬਹੁਤ ਤਗੜੇ ਕਾਰੋਬਾਰੀ ਦੇ ਘਰ, ਉੱਥੇ ਕਹਿੰਦੇ ਕਿ ਧੌਲ ਤੱਫਾ ਹੋ ਗਿਆ।
ਹੂੰ ਜੀ ਜੀ।
ਵਿਧਾਇਕ ਤੇ, ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਦੋਸ਼ ਲੱਗਾ, ਉਹੀ ਚੀਕੋ ਪੁਕਾਰ ਕਰ ਰਿਹਾ ਸੀਗਾ ਕਿ ਬਈ ਮੇਰੇ ਧਰਤੀਆਂ ਜੜਤੀਆਂ।
ਹੂੰ ਜੀ ਜੀ। ਹੂੰ
ਉਸੇ ਅਫਸਰ ਨੂੰ ਇਹਨਾਂ ਨੇ ਚੱਕ ਕੇ ਤੇ ਜ਼ਿਲ੍ਹਾ ਸੌਂਪਤਾ ਸਾਰਾ।
ਕਿਆ
ਕੱਲ ਅਸੀਂ ਤੇ ਦੰਗ ਰਹਿ ਗਏ ਵੀ ਯਾਰ ਆਹ ਚੰਗੀ ਲਾਟਰੀ ਨਿਕਲੀ ਆ। ਇਹ ਸਾਰੀਆਂ ਗੱਲਾਂ ਰਿਕਾਰਡ ਤੇ ਨੇ, ਤਾਂ ਤੁਹਾਨੂੰ ਦੁਆਬੀਆ ਇੱਕ ਮਿੰਟ 'ਚ ਦੱਸ ਦੇਗਾ ਕੌਣ ਹੈ ਉਹ ਅਫਸਰ।
ਜੀ ਜੀ।
ਤਾਂ ਸਰਕਾਰ ਨੂੰ ਹੁਣ ਤੁਸੀਂ ਕਹਿੰਦੇ ਹੋ ਕਿ ਮੁੰਸ਼ੀ ਨਹੀਂ ਰੱਖਣਾ ਸੀ ਥਾਣੇ 'ਚ ਇੰਨਾ ਚਿਰ ਜਿਹੜਾ ਲੱਗਾ ਹੋਇਆ, ਆਹ ਮੁਲਾਜ਼ਮ ਨਹੀਂ ਰੱਖਣਾ, ਇਹਨੂੰ ਇੱਧਰ ਬਦਲ ਕੇ ਉੱਧਰ ਭੇਜਣਾ, ਉੱਧਰੋਂ ਬਦਲ ਕੇ ਇੱਧਰ ਭੇਜਣਾ।
ਜੀ ਜੀ।
ਤੇ ਜਿਹੜੇ ਇਸ ਤਰ੍ਹਾਂ ਦੇ ਅਫਸਰ ਨੇ, ਜਿਨ੍ਹਾਂ ਦੀ ਇੱਕ ਕਹਿ ਲਓ ਕਿ ਤੁਣਕ ਮਜ਼ਾਜ਼ੀ ਦੀ, ਠਰਕ ਪੁਣੇ ਦੀ ਇੱਕ ਹਿਸਟਰੀ ਆਪਣੀ, ਤੁਸੀਂ ਉਹਨਾਂ ਨੂੰ ਏਡੀ ਵੱਡੀ ਜ਼ਿੰਮੇਵਾਰੀ ਦੇ ਰਹੇ ਹੋ, ਜਿਨ੍ਹਾਂ ਨੂੰ ਮਤਲਬ ਕਿ ਖੁੱਡੇ ਲਾਈਨ ਲਾ ਕੇ ਰੱਖਣਾ ਚਾਹੀਦਾ।
ਹੂੰ ਜੀ। ਹੂੰ ਜੀ। ਤੇ ਫਿਰ ਉਹਨਾਂ ਤੋਂ ਕੀ ਉਮੀਦ ਕਰੋਗੇ ਲੁਕਾਉਣ ਦੀ ਜਾਂ ਆਉਣ ਦੀ?
ਤਾਂ ਇਹ ਆਪਣੇ ਆਪ ਦੇ ਵਿੱਚ ਤੁਸੀਂ ਦੇਖ ਲਓ ਨਾ ਕਿ ਸਰਕਾਰ ਨੂੰ ਵੀ ਥੋੜਾ ਨਾ ਦੇਖਣਾ ਪਵੇਗਾ ਕਿ ਮੈਂ ਨਹੀਂ ਕਹਿੰਦਾ ਕਿ ਪੁਲਿਸ ਦੇ ਵਿੱਚ ਕਾਬਲ ਅਫਸਰ ਨਹੀਂ ਹੈ, ਪੁਲਿਸ ਦੇ ਵਿੱਚ ਇਮਾਨਦਾਰ ਅਫਸਰ ਨਹੀਂ ਹੈ, ਤਾਂ ਨਿਸ਼ਾਨਦੇਹੀ ਤਾਂ ਤੁਸੀਂ ਕਰਨੀ ਹੈ ਨਾ, ਉਹਦੀ ਚੋਣ ਤੇ ਤੁਸੀਂ ਕਰਨੀ ਹੈ, ਉਹ ਜ਼ਿੰਮੇਵਾਰੀ ਤੁਹਾਡੀ ਹੈ ਸਾਹਿਬ, ਇਹ ਨੀਤੀਗਤ ਅਧਿਕਾਰ ਖੇਤਰ ਵੀ ਤੁਹਾਡਾ ਹੈ ਨਾ।
ਹੂੰ ਜੀ। ਹੂੰ ਬਿਲਕੁਲ। ਔਰ ਜਿਹਦਾ ਕੰਮ ਕੋਈ ਸਾਹਮਣੇ ਆ ਫਿਰ ਉਹਦੇ ਤੇ ਤਾਂ ਪਾਸਾ ਕੀਤਾ ਹੀ ਜਾ ਸਕਦਾ, ਜਿਹਦਾ ਚਲੋ ਨਹੀਂ ਪਤਾ ਉਹਦੇ ਤੇ ਨਹੀਂ।
ਜੀ ਜੀ ਬਿਲਕੁਲ ਜੀ।
ਖੈਰ, ਬਹੁਤ ਸਾਰੇ ਦੋਸਤ ਜੁੜੇ ਨੇ ਜੀ, ਸਾਰਿਆਂ ਦਾ ਸਵਾਗਤ ਹੈ। ਕਾਫੀ ਸਾਰੇ ਕਮੈਂਟ ਨੇ ਨਾ।
ਆ ਗਏ ਨਾ ਉਹਨਾਂ ਨੇ ਉੱਥੇ, ਮੈਂ ਤੁਹਾਨੂੰ ਦੱਸਿਆ ਨਾ, ਦੁਆਬੀ ਹਰੇਕ ਬੰਦੇ ਦੀ ਜ਼ੁਬਾਨ ਤੇ ਉਹ ਨਾਮ ਹੈ, ਠੀਕ ਹੈ ਨਾ ਜੀ।
ਜੀ।
ਉਹ ਤਾਂ ਗੱਲਾਂ ਤੁਰੀਆਂ ਤਾਂ ਮੈਨੂੰ ਯਾਦ ਆ ਗਿਆ ਕਿ ਇਹਨਾਂ ਨੇ ਕੱਲ ਬਈ ਥੋਕ ਦੇ ਵਿੱਚ ਜਿਹੜੀਆਂ ਬਦਲੀਆਂ ਕੀਤੀਆਂ, ਤਾਂ ਬਈ ਦੇਖ ਲਓ ਕਿ ਕਿਸ ਤਰ੍ਹਾਂ ਇਹਨਾਂ ਨੇ ਬਦਲਾ ਲਿਆਂਦਾ ਉਹਦੇ ਵਿੱਚ ਵੀ।
ਹੂੰ ਜੀ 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 ਜੀ। ਮਿੰਟੂ ਜੀ, ਬੱਲੀ ਸਾਹਿਬ ਇੱਕ ਇਨਫੋਰਮੇਸ਼ਨ ਦੇ ਰਹੇ ਨੇ, ਇੱਕ ਅਖਬਾਰ ਦੇ ਹਵਾਲੇ ਨਾਲ ਕਹਿ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ NCB ਕਹਿੰਦੇ ਜਾਂਚ ਕਰੇਗੀ।
ਬੀਬੀ ਵਾਲੇ ਮਾਮਲੇ ਦੇ ਵਿੱਚ। ਔਰ ਇੱਕ ਮਿੱਤਰ ਦੱਸ ਰਹੇ ਨੇ ਕਿ ਸਰ ਸਰਕਾਰ, ਹਾਂਜੀ।
ਐਨਸੀਬੀ ਜਾਂਚ ਕਰੇਗੀ ਜੀ।
ਹੂੰ
ਤਾਂ ਫਿਰ ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਕੇਂਦਰ ਕੋਈ ਵੀ ਮੌਕਾ ਛੱਡ ਨਹੀਂ ਰਿਹਾ ਪੰਜਾਬ 'ਚ।
ਹੂੰ
ਤੁਸੀਂ ਦੇਖੋ ਨਾ ਕਿ ਨਸ਼ੇ ਵਾਲੇ ਮੁੱਦੇ ਤੇ ਮੈਂ ਤੁਹਾਨੂੰ ਸਾਰੀ ਕਹਾਣੀ ਅੱਗੇ ਸਾਫ਼ ਕੀਤੀ ਸੀਗੀ, ਰਾਜਪਾਲ ਸਾਹਿਬ ਲੱਗੇ ਹੋਏ ਆ ਤੇ ਉਹ ਉਹਨਾਂ ਦੇ ਕੋਲ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰਾ ਤਗੜਾ ਆਫਿਸ ਹੈ ਨਾ, ਰਾਜ ਭਵਨ ਹੈ ਜਿਹੜਾ, ਤਾਂ ਕਿਸੇ ਵੀ ਪ੍ਰਕਾਰ ਦੀ ਉਹ ਜਾਣਕਾਰੀ ਲੈ ਸਕਦੇ ਆ।
ਬਿਲਕੁਲ। ਕਟਾਰੀਆ ਸਾਹਿਬ, ਬਿਲਕੁਲ ਉਹਨਾਂ ਦਾ। ਹੂੰ ਜੀ। ਹੂੰ
ਐਨਸੀਬੀ ਜੇ ਇਨਵੋਲਵ ਹੈ, ਹਾਲਾਂਕਿ ਪੁਸ਼ਟੀ ਹਲੇ ਹੋਣੀ ਬਾਕੀ ਆ, ਜੇ ਇਨਵੋਲਵ ਹੈ ਤਾਂ ਤੁਸੀਂ ਸਮਝ ਲਓ ਕਿ ਇਹਨਾਂ ਦਾ ਘੋਗਾ ਚਿੱਤ ਹੈ, ਘੋਗਾ ਚਿੱਤ ਹੈ ਕੁਛ ਬੰਦਿਆਂ
ਹੂੰ ਫਿਰ ਤਾਂ ਸਿੱਧੀ ਸਿੱਧੀ ਤਾਂ ਗਈ ਗੱਲ, ਫਿਰ ਤਾਂ ਫਿਰ ਵਿੱਚ ਵਿਚਾਲੋਂ ਨਿਕਲ ਗਿਆ ਸਾਰਾ ਕੁਝ। ਜੋਰਾਵਰ ਢਿੱਲੋਂ ਜੀ ਦੱਸ ਰਹੇ ਨੇ ਕਿ ਸਰਕਾਰੀ ਮੁਲਾਜ਼ਮ ਨੇ ਪ੍ਰਾਪਰਟੀ ਖਰੀਦੀ ਦੀ ਕਹਿੰਦੇ ਮਹਿਕਮੇ ਨੂੰ ਇਤਲਾਹ ਨਹੀਂ ਦੇਣੀ ਹੁੰਦੀ।
ਦਾ।
ਹਾਂ, ਜੇ ਕੋਈ ਸ਼ਿਕਾਇਤ ਕਰਦਾ ਤੇ ਫਿਰ ਕਹਿੰਦੇ ਵਿਜੀਲੈਂਸ ਇਨਕੁਆਇਰੀ ਕਰ ਸਕਦੀ ਹੈ ਉਹਦੀ।
ਜਾਂਚ ਹੋ ਸਕਦੀ ਹੈ, ਪਰ ਮੇਰੇ ਖਿਆਲ ਦੇ ਨਾਲ ਹੁਣ ਇਦਾਂ ਦੇ ਰੂਲ ਆਉਣੇ ਚਾਹੀਦੇ ਆ ਕਿ ਜਿਹੜੀ ਪ੍ਰਾਪਰਟੀ ਦੀ ਆ ਐਨੂਅਲ, ਮਤਲਬ ਕਿ ਜੇ ਇੱਕ ਵਿਧਾਇਕ ਆ ਉਹਨੂੰ ਇਸ ਤਰ੍ਹਾਂ ਦਾ ਬਣਾਇਆ ਕਾਇਦਾ ਕਿ ਦੱਸਣਾ ਪਊਗਾ ਕਿ ਪਿਛਲੇ ਵਰੇ ਉਹਦੀ ਕਿੰਨੀ ਸੀਗੀ ਇਨਕਮ, ਕਿੰਨੀ ਸੀ ਜਾਇਦਾਦ, ਕਿੰਨੀ ਸੀਗੀ, ਕਿੰਨੀ ਵਧੀ ਆ।
ਜੀ। ਹੂੰ
ਫਿਰ ਚੋਣ ਲੜਨ ਵੇਲੇ ਜੇ ਨਾਗਰਿਕ ਨੂੰ ਦੱਸਣਾ ਪੈਂਦਾ ਕਿ ਉਹਦੇ ਕੋਲ ਕੀ ਕੁਛ ਆ, ਚੱਲ ਕਿੰਨੀ ਹੈ, ਚੱਲ ਕਿੰਨੀ ਹੈ ਜਾਇਦਾਦ, ਤਾਂ ਫਿਰ ਮੁਲਾਜ਼ਮ ਤੇ ਵੀ ਇਹ ਚੀਜ਼ ਲਾਗੂ ਹੋਣੀ ਚਾਹੀਦੀ ਹੈ, ਚਾਹੇ ਛੋਟਾ ਚਾਹੇ ਵੱਡਾ, ਕਿ ਉਹਦੀ ਜਾਇਦਾਦ ਕਿੰਨੀ ਹੈ, ਕਿੰਨੇ ਪਰਸੈਂਟ ਵੱਧ ਰਹੀ ਹੈ, ਕਿ ਗਰੋਥ ਰੇਟ ਕੋਈ ਅਮਿਤ ਸ਼ਾਹ ਦੇ ਮੁੰਡੇ ਵਰਗਾ ਹੈਗਾ ਕਿ ਨਹੀਂ ਹੈਗਾ।
ਜੀ। ਹੂੰ ਬਿਲਕੁਲ। ਹੂੰ ਆਹੋ, ਗਰੋਥ ਰੇਟ ਵਾਹਵਾ ਹੀ ਜਿਹਦੀ ਵੱਧ ਗਈ।
ਹਾਂਜੀ ਅਜ਼ੀਮ ਜੀ, ਅਜ਼ੀਜ਼ ਦੋਸਤ ਆ ਸਾਡੇ ਅਜ਼ੀਮ ਜੀ, thank you ਜੀ।
ਜੀ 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 ਅਜ਼ੀਮ ਖਾਨ ਜੀ, ਬਹੁਤ ਬਹੁਤ ਸ਼ੁਕਰੀਆ ਔਰ ਤੁਹਾਡੇ ਇਸ ਸ਼ਾਬਾਸ਼ੀ ਲਈ ਵੀ ਤੁਹਾਡਾ ਸ਼ੁਕਰੀਆ ਬਹੁਤ ਬਹੁਤ। ਔਰ ਮਨਜੀਤ ਸਿੰਘ ਜੀ ਦੱਸ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬੁਲਡੋਜ਼ਰ ਚੱਲੇਗਾ ਬੀਬੀ ਦੀ ਪ੍ਰਾਪਰਟੀ ਤੇ ਵੀ। ਖੈਰ, ਆਉਣ ਦਿਓ ਅੱਗੇ ਵਾਲੇ ਟਾਈਮ 'ਚ ਕੀ ਚੱਲਦਾ ਹੈ।
ਨਹੀਂ ਦੇਖੋ, ਅਸੀਂ ਬਲਡੋਜ਼ਰ ਬਲਡਾਜ਼ਰ ਵਾਲਾ, ਮੈਂ ਤਾਂ ਦੇਖੋ ਮੇਰਾ ਆਪਦਾ ਸਟੈਂਸ ਆ, ਮੈਂ ਜਿਹੜੀ ਚੀਜ਼ ਤੇ ਕਹਿ ਲਓ ਕਿ ਸਟੈਂਡ ਕੀਤਾ ਸੀਗਾ, ਮੈਂ ਨਹੀਂ ਕਹਿੰਦਾ ਕਿ ਉਹਦਾ ਘਰ ਢਾਹ ਦਿਓ।
ਜੀ। ਹੂੰ ਹੂੰ
ਪਹਿਲਾਂ ਤੇ ਇਹ ਸਾਬਤ ਕਰ ਲਓ ਕਿ ਉਹਦਾ ਘਰ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਕਮਾਈ ਨਾਲ ਬਣਿਆ ਹੈ।
ਹੂੰ
ਤੁਸੀਂ ਤੇ ਇਹ ਨਹੀਂ ਦੱਸ ਰਹੇ ਕਿ 17 ਗ੍ਰਾਮ ਆਈ ਕਿੱਥੋਂ।
ਆਈ ਕਿੱਥੋਂ ਹੈ, ਬਿਲਕੁਲ।
ਅਸੀਂ ਨਹੀਂ ਕਹਿੰਦੇ ਕਿਸੇ ਦਾ ਘਰ ਢਾਹ ਦਿਓ, ਕਿਉਂਕਿ ਘਰ ਢਾਉਣ ਵਾਲਾ ਫਿਰ ਇੱਕ ਹੋਰ ਚੀਜ਼ ਦੱਸ ਦੇਣਾ, ਫਿਰ ਬੁਲਡੋਜ਼ਰ ਮਾਨ ਸਾਹਿਬ ਨੂੰ ਦੋ ਲੈਣੇ ਪੈਣਗੇ, ਹੁਣ ਇੱਕ ਬਠਿੰਡੇ ਤੇ ਦੂਸਰਾ ਉਧਰ ਸਨੌਰ ਵਾਲੀ ਸਾਈਡ ਤੇ।
ਹੂੰ ਹੂੰ ਜੀ।
ਇਹਨਾਂ ਦੀ ਸਰਪੰਚਨੀ ਦਾ ਘਰ ਵਾਲਾ ਫੜਿਆ ਗਿਆ ਉੱਥੇ ਰਾਏਪੁਰ, ਪਤਾ ਨਹੀਂ ਕਿਹੜਾ ਪਿੰਡ ਆ ਉਹ, ਠੀਕ ਆ।
ਹੂੰ ਜੀ।
ਉਹਦੇ ਬਾਰੇ ਕਈ ਕਿਸਮ ਦੇ ਕਿੱਸੇ ਚੱਲਦੇ ਆ ਕਿ ਉਹ ਮਤਲਬ ਕਿ ਚੰਡੀਗੜ੍ਹ ਚੋਂ ਸਸਤਾ ਸ਼ਾਮ ਵਾਲਾ ਸਮਾਨ ਜਿਹੜਾ ਲਿਆ ਕੇ ਤੇ ਟਪਾਉਂਦਾ ਰਿਹਾ।
ਹੂੰ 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 ਜੀ।
ਹੁਣ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਕਿ ਫੜਿਆ ਉਹਦੇ ਤੋਂ ਕੁਝ ਹੋਰ ਗਿਆ ਤੇ ਪਾਇਆ ਕੁਝ ਹੋਰ ਗਿਆ।
ਹੂੰ ਜੀ।
ਕਿਉਂ? ਕਿਉਂਕਿ ਇੱਕ ਸਥਾਨਕ ਵਿਧਾਇਕ ਦਾ ਉਹ ਬੜਾ ਨੇੜੂ ਆ, ਤੇ ਦੱਸਦੇ ਆ ਕਿ ਅਜੇ ਵੀ ਉਹਦੇ ਕੋਲ 70 ਕਿਲੋ ਭੁੱਕੀ, 70 ਕਿਲੋ ਡੋਡੇ, 17 ਕਿਲੋ ਗਾਂਜਾ, ਮਤਲਬ ਕਿ ਉਹਨੇ ਤਾਂ ਸਾਰਾ ਗਡਾਊਨ ਖੋਲ ਰੱਖਿਆ ਸੀਗਾ ਜਿਹੜਾ ਪਾਇਆ ਸਮਾਨ।
ਲਓ, ਕਿੱਥੇ ਕਿੱਥੇ ਚਲਾਉਂਦੇ ਬੁਲਡੋਜ਼ਰ। ਹੂੰ
ਹਾਲਾਂਕਿ ਚਲੋ ਤਾਂ ਹੁਣ ਆਪਾਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਨਫਰਮ ਨਹੀਂ ਕਰ ਸਕਦੇ ਆਪਾਂ ਆਪਣੇ ਅੰਨੀਓ ਕਿ ਕੀ ਫੜਿਆ ਕੀ ਪਾਇਆ, ਪਰ ਜੋ ਪਾਇਆ ਉਹ ਵੀ ਮੇਰੇ ਖਿਆਲ ਦੇ ਨਾਲ ਬਹੁਤ ਹੈ, ਤੇ ਉਹਦੇ ਚ ਡਰੱਗ ਮਨੀ 13 ਲੱਖ ਦੀ ਹੈ।
ਜੀ। ਹੂੰ
ਤਾਂ ਫਿਰ ਕੀ ਇੱਥੇ ਵੀ ਬੁਲਡੋਜ਼ਰ ਚੱਲੇਗਾ?
ਹੂੰ
ਹਾਲਾਂਕਿ ਮੈਂ ਵਾਰ-ਵਾਰ ਕਹਿਣਾ ਕਿ ਬੁਲਡੋਜ਼ਰ ਕੋਈ ਨਿਆਂ ਨਹੀਂ ਹੈ ਸਭ, ਬੁਲਡੋਜ਼ਰ ਕੋਈ ਸਮੱਸਿਆ ਦਾ ਹੱਲ ਨਹੀਂ ਹੈ, ਤੇ ਨਾ ਹੀ ਬੁਲਡੋਜ਼ਰ ਦੀ ਕੋਈ ਪ੍ਰੋਵੀਜ਼ਨ ਹੈ।
ਜੀ। ਹੱਲ ਨਹੀਂ ਹੈ, ਬਿਲਕੁਲ। ਹੂੰ
ਤੁਸੀਂ ਆਪਦੀ ਜਗ੍ਹਾ 'ਚ ਬੈਠੇ ਹੋ, ਤੁਸੀਂ ਆਪਣਾ ਘਰ ਬਣਾਇਆ, ਲੀਗਲ ਢੰਗ ਨਾਲ ਉਹ ਕੰਸਟਰਕਟ ਕੀਤਾ, ਸਭ ਕੁਝ ਕੀਤਾ, ਪ੍ਰਾਪਰਟੀ ਟੈਕਸ ਭਰਦੇ ਹੋ, ਤੁਹਾਡੇ ਘਰ ਦਾ ਜੀ ਕੋਈ ਮਾੜਾ ਨਿਕਲ ਆਇਆ
ਜੀ। ਹੂੰ।
ਤਾਂ ਤੁਹਾਡਾ ਘਰ ਥੋੜੀ ਢਾਇਆ ਜਾ ਸਕਦਾ ਜੀ।
ਬਿਲਕੁਲ।
ਜਾਂ ਤਾਂ ਇਹ ਪਹਿਲਾਂ ਸਿੱਧ ਹੋਵੇ ਕਿ ਬਣਿਆ ਹੀ ਡਰੱਗ ਮਨੀ ਨਾਲ ਹੈ, ਠੀਕ ਹੈ ਜੀ, ਫਿਰ ਅਟੈਚ ਹੁੰਦਾ ਉਹ।
ਜੀ ਜੀ। ਹੂੰ।
ਮੈਂ ਵਾਰ-ਵਾਰ ਕਹਿੰਦਾ, ਮੈਂ ਕਲੀਅਰ ਕਰ ਦੇਵਾਂ ਜੀ।
ਜੀ ਜੀ ਮਿੰਟੂ ਜੀ, ਖੈਰ ਬਿਲਕੁਲ ਇਹ ਸੱਚਮੁੱਚ ਤੁਹਾਡਾ ਇਹੋ ਸਟੈਂਡ ਹੁੰਦਾ ਹਰ ਵਾਰੀ ਜਦੋਂ ਕਦੇ ਬੁਲਡੋਜ਼ਰ ਦੀ ਜ਼ਿਕਰ ਹੁੰਦਾ, ਗੱਲ ਹੁੰਦੀ ਹੈ ਨਾ।
ਨਹੀਂ, ਫਿਰ ਉਹ ਤੇ ਹੈ ਨਾ ਕਿ ਫਿਰ ਗੱਲ ਸਰ ਇਹ ਆ ਨਾ ਕਿ ਪੈਮਾਨਾ ਦੋਹਰਾ ਕਿਵੇਂ ਕਰੋਗੇ?
ਹੂੰ।
ਅੱਜ ਮੈਂ ਇਹਨਾਂ ਦੇ ਬੰਦੇ ਨੂੰ ਕਹਿ ਦੇਵਾਂ ਕਿ ਸਰਪੰਚ ਦਾ ਘਰ ਢਾਹ ਦਿਓ ਜੀ, ਮੰਨ ਲਓ ਇਹਨਾਂ ਦਾ ਕੋਈ ਬੰਦਾ ਫੜਿਆ ਗਿਆ, ਤੇ ਦੂਜੇ ਵਾਰੀ ਕਹਾਂ ਕਿ ਨਹੀਂ ਨਹੀਂ ਨਹੀਂ, ਇਹ ਗਲਤ ਹੈ, ਫਿਰ ਤੇ ਪੈਮਾਨਾ ਸਾਡਾ ਲੀਡਰਾਂ ਵਾਲਾ ਹੀ ਹੈ ਨਾ।
ਜੀ। ਹੂੰ। ਉਹ ਤੇ ਫਿਰ ਦੋਹਰਾ ਹੋ ਗਿਆ ਬਿਲਕੁਲ।
ਮੈਂ ਤੇ ਇਹ ਕਹਿੰਦਾ ਕਿ ਬਈ ਪਹਿਲਾਂ ਸਬੂਤ ਇਕੱਠੇ ਕਰੋ, ਉਹਨੂੰ ਸਜ਼ਾ ਦਿਵਾਓ, ਸਭ ਤੋਂ ਵੱਡੀ ਗਲਤੀ ਹੈ।
ਜੀ। ਹੂੰ।
ਜਾਂ ਪਰਿਵਾਰਾਂ ਨੂੰ, ਜਿਹੜੇ ਗਰੀਬ ਪਰਿਵਾਰ ਇਹੋ ਜਿਹੀ ਦਲਦਲ 'ਚ ਫਸ ਗਏ ਨੇ, ਜਿਨ੍ਹਾਂ ਦੇ ਬੱਚੇ ਤੱਕ ਵੀ ਵੇਚ ਰਹੇ ਨੇ, ਔਰਤਾਂ ਤੱਕ ਵੀ ਵੇਚ ਰਹੀਆਂ ਨੇ, ਉਹਨਾਂ ਨੂੰ ਕੱਢੋ, ਉਹਨਾਂ ਨੂੰ ਇਸ ਦਲਦਲ 'ਚੋਂ ਕੱਢੋ ਤਗੜੇ ਹੋ ਕੇ।
ਜੀ ਜੀ। ਹੂੰ। ਜੀ। ਬਿਲਕੁਲ ਬਿਲਕੁਲ, ਜਿਵੇਂ ਕਹਿੰਦੇ ਹੁੰਦੇ ਨਾ ਕੋਈ ਸਮੱਸਿਆ ਉਹਦੀ ਜੜ੍ਹ ਫੜੋ ਹੈ ਨਾ, ਉੱਤੋਂ ਤੋਂ ਕੱਟ ਕੇ ਤੇ ਉਹ ਵੱਧਦੀ ਰਹਿੰਦੀ ਹੈ, ਫਿਰ ਵੱਧਦੀ ਫੁੱਲਦੀ ਰਹਿੰਦੀ ਹੈ। ਖੈਰ ਮਿੰਟੂ ਜੀ, ਨਾਲ ਨਾਲ ਮੈਂ ਅਗਲੀ ਖਬਰ ਵੱਲ ਨੂੰ ਚੱਲਦਾ ਤੇ ਦੋਸਤਾਂ ਦਾ ਸਵਾਗਤ ਵੀ ਮੈਂ ਦੁਬਾਰਾ ਤੋਂ ਕਰਦਾ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਤੱਕ ਜਾਣਕਾਰੀਆਂ ਪਹੁੰਚਦੀਆਂ ਕਰ ਦਿਓ।
ਇੱਕ ਨਾ ਚਾਹਲ ਸਾਹਿਬ ਕਹਿ ਰਹੇ ਕਿ EMPLOYEE have to file annual property returns, ਇਹ ਕੁਛ ਇਹਨਾਂ ਨੇ ਇਦਾਂ ਦਾ ਲਿਖਿਆ ਜੀ।
ਜੀ। ਇੱਕ ਮਿੱਤਰ ਹੋਰ ਵੀ ਕਹਿ ਰਹੇ ਸੀਗੇ ਕਿ ਅਸੀਂ PSPCL ਦੇ ਵਿੱਚ ਕਹਿੰਦੇ ਅਸੀਂ ਜਿਹੜਾ ਆਪਦਾ ਐਨੂਅਲ ਜਿਹੜਾ ਹੈਗਾ ਉਹ ਕਰਵਾਉਣੇ ਆ ਸਬਮਿਟ।
ਕਰਵਾਉਣ ਨੇ, ਸਬਮਿਟ ਕਰਵਾਉਂਦੇ, ਐਸਾ ਹੋਏਗਾ।
ਜੀ ਸਰ, ਟੈਕਸ ਵਗੈਰਾ ਵੀ ਉਸੇ ਤੋਂ ਹੀ ਕੱਟਿਆ ਜਾਂਦਾ ਪ੍ਰਾਪਰਟੀ ਵਗੈਰਾ ਦੇ।
ਮੈਂ ਉਹੀ ਹੈ ਨਾ, ਤੁਹਾਨੂੰ ਦੱਸਣਾ ਪਏਗਾ ਨਾ ਵੀ ਹਾਂ, ਸਰਵਿਸ ਦੇ ਵਿੱਚ ਤਾਂ ਦੱਸਣਾ ਪੈਂਦਾ ਹੋਊਗਾ ਮੇਰੇ ਖਿਆਲ ਦੇ ਨਾਲ ਕਿ ਭਾਈ ਕੀ ਹਿਸਾਬ ਕਿਤਾਬ ਹੈ ਤੁਹਾਡਾ।
ਜੀ। ਹੂੰ ਹੂੰ।
ਵੈਸੇ ਇਹਨਾਂ ਦੀ ਇੱਕ ACR ਵੀ ਬਣਦੀ ਹੈ ਨਾ, ਐਨੂਅਲ ਕੈਰੀਅਰ ਰਿਪੋਰਟ ਹੁੰਦੀ ਹੈ ਜੀ, ਤਾਂ ਉਹਦੇ ਵਿੱਚ ਵੀ ਕਹਿ ਲਓ ਕਿ ਉਹ ਇੱਕ ਤਰ੍ਹਾਂ ਨਾਲ ਕਰੈਕਟਰ ਸਰਟੀਫਿਕੇਟ ਹੀ ਬਣ ਜਾਂਦਾ।
ਜੀ। ਬਿਲਕੁਲ, ਕਰੈਕਟਰ ਸਰਟੀਫਿਕੇਟ ਹੀ ਹੁੰਦਾ ਬਿਲਕੁਲ ਜੀ, ਉਹਦੇ ਨੰਬਰਾਂ ਦਾ, ਰਿਜ਼ਲਟਾਂ ਦਾ ਬੜਾ ਚੱਕਰ ਪੈਂਦਾ ਹੈ।
ਹਾਂਜੀ।
ਖੈਰ ਮੈਂ ਅਗਲੀ ਗੱਲ ਕਰ ਰਿਹਾ ਨਾਲ ਨਾਲ।